ਉਹ ਅਠਾਰਾਂ ਸੌ ਉਨਤਾਲੀ, ਚਾਲੀ ਜਾਂ ਪੈਂਤੀ ਤੋਂ ਲੈ ਕੇ ਚਾਲੀ ਦੇ ਫਰਾਂਸ ਦੇ ਇੱਕ ਵਿਅਕਤੀ ਜੋਸਫ ਨਾਈਸਫੋਰ ਨੇ। ਸੱਜਣੋ, ਕਈ ਵਾਰ ਕੁਝ ਚੀਜ਼ਾਂ ਸੋਸ਼ਲ ਮੀਡੀਆ ਉੱਪਰ ਦੇਖ ਕੇ ਬਹੁਤ ਹੈਰਾਨੀ ਹੁੰਦੀ ਏ ਅਤੇ ਐਂ ਲੱਗਦਾ ਵੀ ਜਿਵੇਂ ਬਹੁਤੇ ਲੋਕ ਆਪਣੇ ਦਿਮਾਗ ਦੀ ਵਰਤੋਂ ਹੀ ਨਹੀਂ ਕਰਦੇ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਜਿਹੜੇ ਪਲੇਟਫਾਰਮ ਹਨ, ਉਹਨਾਂ ਉੱਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਤਸਵੀਰ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਅਲੱਗ-ਅਲੱਗ ਸਾਥੀ ਜਿਹੜੇ ਹਨ ਆਪਣੇ ਪੇਜ ਜਾਂ ਆਪਣੇ ਹੋਰ ਜੋ ਵੀ ਉਹਨਾਂ ਦੇ ਚੈਨਲ ਵਗੈਰਾ ਹੈਗੇ ਆ, ਉੱਥੋਂ ਸ਼ੇਅਰ ਕੀਤੀ ਜਾ ਰਹੀ ਉਹ ਵਾਰ-ਵਾਰ, ਅਤੇ ਉਸ ਦੇ ਉੱਪਰ ਲਿਖਿਆ ਹੋਇਆ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਅਸਲ ਤਸਵੀਰ। ਸੋ ਲੋਕ ਵੀ ਥੱਲੇ ਆਪਣੇ ਟਿੱਪਣੀਆਂ, ਵਾਹਿਗੁਰੂ ਅਸੀਂ ਕਿਸਮਤ ਵਾਲੇ ਹਾਂ, ਦਰਸ਼ਨ ਹੋ ਗਏ ਸਾਨੂੰ, ਜਾਂ ਹੋਰ ਵੀ ਜੋ ਸ਼ਰਧਾ ਦੇ ਭਾਵ ਉਹਨਾਂ ਦੇ ਮਨ ਦੇ ਵਿੱਚ ਆਉਂਦੇ ਨੇ ਅਤੇ ਉਹ ਕਮੈਂਟ ਟਿੱਪਣੀਆਂ ਦੇ ਰੂਪ ਵਿੱਚ ਉਹ ਉਸ ਫੋਟੋ ਦੇ ਥੱਲੇ ਲਿਖਦੇ ਹਨ, ਉਸ ਨੂੰ ਸ਼ੇਅਰ ਕਰੀ ਜਾ ਰਹੇ ਹਨ ਅਤੇ ਉਸ ਦੇ ਬਾਰੇ ਚਰਚਾ ਕਰਦੇ ਹਨ। ਪਰ ਹੈਰਾਨੀ ਦੀ ਗੱਲ ਇਹ ਆ ਕਿ ਕੋਈ ਵੀ ਇਨਸਾਨ ਉਸ ਉੱਪਰ ਆਪਣਾ ਦਿਮਾਗ ਨਹੀਂ ਲਾਉਂਦਾ, ਸਿਰਫ ਭੇਡ ਚਾਲ ਵਾਲੀ ਗੱਲ ਹੀ ਜਿਵੇਂ ਕਹੀ ਜਾਂਦੀ ਪਿਛਲੇ ਕੁਝ ਲੰਮੇ ਸਮਿਆਂ ਤੋਂ ਕਿ ਪੰਜਾਬੀ ਭੇਡ ਚਾਲ ਦਾ ਸ਼ਿਕਾਰ ਹੋ ਚੁੱਕੇ ਹਨ, ਜਮਾਂ ਹੀ ਨਹੀਂ ਸੋਚਦੇ ਬਿਲਕੁਲ ਵੀ। ਪਹਿਲਾਂ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨੂੰ ਲੈ ਕੇ ਭਰਮ ਭੁਲੇਖੇ ਪਿੱਛੇ ਕੁਝ ਦੋ ਚਾਰ ਸਾਲ ਪਹਿਲਾਂ ਵੀ ਪੈਦਾ ਕੀਤੇ ਗਏ ਸੀਗੇ, ਹੁਣ ਫੇਰ ਉਹੀ ਉਸੇ ਤਰ੍ਹਾਂ ਦੀ, ਉਹ ਬਿਲਕੁਲ ਬਿਨਾਂ ਦਿਮਾਗ ਵਰਤਿਆਂ ਉਸ ਤਸਵੀਰ ਨੂੰ ਸ਼ੇਅਰ ਕੀਤਾ ਜਾ ਰਿਹਾ ਹੈ ਅਤੇ ਅੱਗੇ ਦੀ ਅੱਗੇ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਸੋ ਆਪਣੇ ਦਿਮਾਗ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਇਤਿਹਾਸ ਵਿੱਚ ਸਾਡੇ ਕੋਲ ਉਲੇਖ ਹਨ, ਉਸ ਦੇ ਮੁਤਾਬਕ ਉਹਨਾਂ ਦਾ ਜਨਮ ਜਿਹੜਾ ਹੈ ਉਹ ਚੌਦਾਂ ਸੌ ਉਣਹੱਤਰ ਵਿੱਚ ਅਤੇ ਜੋਤੀ ਜੋਤ ਸਮਾਉਣਾ, ਭਾਵ ਜਦੋਂ ਇਸ ਧਰਤੀ ਨੂੰ ਛੱਡ ਕੇ ਜਾਂਦੇ ਹਨ, ਉਹ ਜਿਹੜੀ ਸਮਾਂ ਡੇਟ ਹੈ ਸਾਡੇ ਕੋਲ ਉਹ ਹੈ ਪੰਦਰਾਂ ਸੌ ਉਨਤਾਲੀ ਈਸਵੀ। ਪਰ ਉਸ ਸਮੇਂ ਕਿਸੇ ਤਰ੍ਹਾਂ ਦਾ ਕੋਈ ਵੀ ਕੈਮਰਾ ਜਿਸ ਨਾਲ ਤਸਵੀਰ ਲਈ ਜਾ ਸਕਦੀ ਹੋਵੇ, ਉਹ ਇਸ ਧਰਤੀ ਉੱਪਰ ਮੌਜੂਦ ਨਹੀਂ ਸੀਗਾ। ਕੈਮਰੇ ਦੀ ਜਿਹੜੀ ਹੈ ਉਹ ਪਹਿਲੀ ਖੋਜ ਜਿਸ ਨੂੰ ਕਹਿ ਸਕਦੇ ਹਾਂ, ਉਹ ਫਰਾਂਸ ਦੇ ਇੱਕ ਵਿਅਕਤੀ ਜੋਸਫ ਨਾਈਸ ਫੋਰ ਨੇ ਕੀਤੀ ਸੀ ਅਤੇ ਉਹ ਸੀ ਅਠਾਰਾਂ ਸੌ ਸੋਲਾਂ ਈਸਵੀ ਵਿੱਚ, ਜਾਂ ਕਹਿ ਲਓ ਕਿ ਉਸ ਦੇ ਵਿੱਚ ਕੁਝ ਹੋਰ ਸੋਧਾਂ ਜਿਹੜੀਆਂ ਸੀਗੀਆਂ ਉਹ ਅਠਾਰਾਂ ਸੌ ਉਨਤਾਲੀ, ਚਾਲੀ ਜਾਂ ਪੈਂਤੀ ਤੋਂ ਲੈ ਕੇ ਚਾਲੀ ਦੇ ਆਸ-ਪਾਸ ਹੁੰਦੀਆਂ ਰਹੀਆਂ, ਜਿਸ ਨਾਲ ਇੱਕ ਸੰਭਵ ਤਸਵੀਰ ਜਿਹੜੀ ਸੀ ਉਹ ਬਣਾਈ ਜਾ ਸਕਦੀ ਸੀ, ਖਿੱਚੀ ਜਾ ਸਕਦੀ ਸੀਗੀ। ਪਰ ਕਿਸ ਤਰ੍ਹਾਂ ਲੋਕ ਆਪਣੇ ਦਿਮਾਗ ਦੀ ਵਰਤੋਂ ਕੀਤੇ ਬਿਨਾਂ ਹੋਰਾਂ ਲੋਕਾਂ ਨੂੰ ਵੀ ਭੰਬਲ ਭੂਸੇ 'ਚ ਪਾ ਕੇ ਉਸ ਫੋਟੋ ਨੂੰ ਸ਼ੇਅਰ ਕਰੀ ਜਾ ਰਹੇ ਹਨ, ਜਦ ਕਿ ਉਸ ਫੋਟੋ ਦੇ ਸਮੇਂ ਨਾ ਹੀ ਕਿਸੇ ਤਰ੍ਹਾਂ ਕੋਈ ਹੱਥਾਂ ਦੇ ਨਾਲ ਤਸਵੀਰ ਬਣਾਉਣ ਦਾ ਕੋਈ ਵੀ ਇਤਿਹਾਸ ਦੇ ਵਿੱਚ ਕੁਛ ਉਸਦਾ ਸਬੂਤ ਮਿਲਦਾ ਹੈ ਅਤੇ ਨਾ ਹੀ ਕੋਈ ਕੈਮਰਾ ਸੀ ਜਿਸ ਨਾਲ ਤਸਵੀਰ ਜਿਹੜੀ ਹੈ ਉਹ ਬਣਾਈ ਜਾ।